ਕੀ ਲੱਗਦਾ ਯਾਰ ਸਾਨੂੰ ਸਾਰਿਆਂ ਨੂੰ ਵੀ ਪੰਜਾਬ ਨੂੰ ਲੋੜ ਕਾਹਦੀ ਐ ਇਸ ਵੇਲੇ? ਕੀ ਲੱਗਦਾ ਪੰਜਾਬ ਫਸ ਗਿਆ? ਦੇਖੋ, ਚੱਲੀ ਜਾਣਾ ਕੰਮ ਜਾ, ਕੋਈ ਜਿੱਤ ਗਿਆ, ਕੋਈ ਹਾਰ ਗਿਆ, ਕੋਈ ਸਰਕਾਰ ਬਣ ਗਈ, ਕੋਈ ਨਵਾਂ ਫੇਰ ਆ ਗਿਆ, ਫੇਰ ਲੋਕ ਉਧਰ ਨੂੰ ਹੋ ਗਏ, ਇੱਧਰ ਨੂੰ ਹੋ ਗਏ, ਆਪਾਂ ਇੱਥੇ ਹੀ ਫਸੇ ਖੜੇ ਆ। ਬਾਕੀ ਯਾਰ ਮੈਂ ਤਾਂ ਇਹੀ ਕਹਿਣਾ ਵੀ ਪ੍ਰਵਾਸ ਵਾਲਾ ਜੇ ਕੰਮ ਰੁਕੇ ਨਾ ਤਾਂ ਫੇਰ ਗੱਲ ਬਣਨੀ। ਜੇ ਆਪਾਂ ਰਹੇ ਨਾ ਇੱਥੇ, ਗਿਣਤੀ ਸਾਡੀ ਥੋੜੀ ਰਹਿ ਗਈ ਤਾਂ ਆਪਾਂ ਕਿੱਥੋਂ ਬਚਾ ਲਾਂਗੇ ਫਿਰ ਪੰਜਾਬ ਦਾ? ਭਈਏ ਜਿਵੇਂ ਕਬਜ਼ਾ ਕਰੀ ਜਾਂਦੇ ਨੇ ਯਾਰ। ਆ ਜਿੰਨੀਆਂ ਰੇਹੜੀਆਂ ਰੂੜੀਆਂ ਬਠਿੰਡੇ ਸਾਰਾ ਭਈਆ ਖਾਨਾ ਕਬਜ਼ ਹੋ ਗਿਆ। ਲੁਧਿਆਣੇ ਦਾ ਬਰਾਬਰ ਖੰਘਣ ਨਹੀਂ ਦਿੰਦੇ ਆਪਣੇ ਬੰਦੇ ਨੂੰ, ਇਹ ਪੰਜਾਬੀ ਨੂੰ। ਇਹ ਵੀ ਕੋਸ਼ਿਸ਼ ਕਰਿਆ ਕਰੋ, ਜਿਵੇਂ ਆਪਾਂ ਕੋਈ ਆਪਣੇ ਬੰਦੇ ਤੇ ਕਦੇ ਵਿਪਤਾ ਪੈਂਦੀ ਹੈ ਪੰਜਾਬੀ ਤੇ, ਤਾਂ ਉੱਥੇ ਨਾਲ ਖੜਿਆ ਕਰੋ। ਸਾਡੀ ਆਦਤ ਇਹ ਹੋ ਗਈ ਵੀ ਆਪਾਂ ਆਪਣੇ ਬੰਦਿਆਂ ਦੀਆਂ ਲੱਤਾਂ ਖਿੱਚਣ ਲੱਗ ਗਏ ਹਨਾ, ਜਾਂ ਆਪਾਂ ਨਾਲ ਨਹੀਂ ਖੜਦੇ। ਤਾਂ ਭਈਏ ਸਾਲੇ ਤੁਸੀਂ ਦੇਖੋ ਵੀ ਇੱਕ ਭਈਆ ਛੇੜੋ, ਸਾਰੇ ਭਈਏ ਇਕੱਠੇ ਹੋ ਜਾਂਦੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਨੂੰ ਲੱਗਦਾ ਕਿ ਮੈਂ ਆਪਣੀਆਂ ਨਾ ਸੁਣਾਵਾਂ, ਤੁਹਾਡੇ ਕੋਲੋਂ ਸੁਣਾਂ। ਤੁਸੀਂ ਵੀ ਸਾਰੇ ਸਮਝਦਾਰ ਹੋ, ਸਮਝ ਰੱਖਦੇ ਹੋ ਪੰਜਾਬ ਬਾਰੇ, ਰਾਜਨੀਤੀ ਬਾਰੇ। ਕੀ ਲੱਗਦਾ ਯਾਰ ਸਾਨੂੰ ਸਾਰਿਆਂ ਨੂੰ ਵੀ ਪੰਜਾਬ ਨੂੰ ਲੋੜ ਕਾਹਦੀ ਐ ਇਸ ਵੇਲੇ? ਕੀ ਲੱਗਦਾ ਪੰਜਾਬ ਫਸ ਗਿਆ? ਜਾਂ ਰਾਜਨੀਤੀ ਬਾਰੇ ਸਾਡੀ ਸਮਝ ਅਸੀਂ ਕੀ ਰੱਖਦੇ ਹਾਂ ਵੀ ਕਿਹੋ ਜਿਹੀ ਰਾਜਨੀਤੀ ਹੋਵੇ, ਕਿਹੋ ਜਿਹੀਆਂ ਸਰਕਾਰਾਂ ਬਣਨ। ਸਰਕਾਰ ਤਾਂ ਹੁਣ ਆਪਾਂ ਦੇਖੀ, ਲੋਕਾਂ ਨੇ ਬਹੁਤ ਉਮੀਦ ਸੀ ਇਹਨਾਂ ਤੋਂ ਹਨਾ, 92 ਬੰਦੇ ਜਿਤਾ ਕੇ ਭੇਜੇ ਵੀ ਕੁਝ ਚੰਗਾ ਹੋਊਗਾ ਪੰਜਾਬ ਲਈ, ਪਰ ਉਹ ਵੀ ਨਿਰਾਸ਼ਤਾ ਲੋਕਾਂ ਦੇ ਪੱਲੇ ਪਈ ਆ। ਹੁਣ ਲੋਕ ਇੱਥੋਂ ਤੱਕ ਫਸ ਗਏ ਵੀ ਯਾਰ ਜਾਈਏ ਤਾਂ ਜਾਈਏ ਕਿੱਧਰ। ਬਹੁਤਿਆਂ ਨੂੰ ਮਿਲਦੇ ਆ, ਉਹ ਕਹਿੰਦੇ ਯਾਰ ਮਨ ਹੀ ਅੱਕ ਗਿਆ, ਛੱਡ ਪਰੇ ਯਾਰ। ਅੱਕ ਵੀ ਗਿਆ ਤਾਂ ਵੀ ਥੋੜੀ ਵੋਟ ਪੈ ਜੂ ਤਾਂ ਵੀ ਕਿਸੇ ਨਾ ਕਿਸੇ ਦਾ ਅੱਗੇ ਆਉਣਾ ਹੀ ਆ। ਕੀ ਰੱਖਦੇ ਆ ਬਾਈ ਆਪਾਂ, ਕਿੱਥੇ ਜੇ ਖੜੀ ਆ ਕਹਾਣੀ ਆਪਾਂ, ਤੁਸੀਂ ਦੱਸੋ ਯਾਰ। ਦੇਖੋ, ਚੱਲੀ ਜਾਣਾ ਕੰਮ ਜਾ, ਕੋਈ ਜਿੱਤ ਗਿਆ, ਕੋਈ ਹਾਰ ਗਿਆ, ਕੋਈ ਸਰਕਾਰ ਬਣ ਗਈ, ਕੋਈ ਨਵਾਂ ਫੇਰ ਆ ਗਿਆ, ਫੇਰ ਲੋਕ ਉਧਰ ਨੂੰ ਹੋ ਗਏ, ਇੱਧਰ ਨੂੰ ਹੋ ਗਏ, ਆਪਾਂ ਇੱਥੇ ਹੀ ਫਸੇ ਖੜੇ ਆ।
ਜਿਹੜੇ ਮੁੱਦੇ ਅਸਲ ਦੇ ਸਾਡੇ ਹੋਣੇ ਚਾਹੀਦੇ ਨੇ ਹਨਾ, ਉਹ ਹੈ ਹੀ ਨਹੀਂ। ਜਿੰਨੇ ਵੀ ਸਿਆਸਤਦਾਨ ਨੇ ਤੁਸੀਂ ਦੇਖ ਲਓ ਵੀ ਚਿੱਟਾ ਬੜਾ ਸਭ ਤੋਂ ਅਹਿਮ ਮੁੱਦਾ ਚਿੱਟਾ ਹਨਾ, ਪਰ ਕਿਸੇ ਸਿਆਸੀ ਬੰਦੇ ਦੇ ਏਜੰਡੇ ਤੇ ਉਹ ਮੁੱਦਾ ਹੀ ਹੈ ਨਹੀਂ, ਲੋਕਾਂ ਕੋਲੋਂ ਹੀ ਭੁੱਲ ਗਿਆ ਮੁੱਦਾ। ਹਾਲਾਂਕਿ ਇਹ ਸਭ ਤੋਂ ਅਹਿਮ ਮੁੱਦਾ ਚਿੱਟਾ ਇਸ ਵੇਲੇ ਪੰਜਾਬ 'ਚ। ਪਿੰਡਾਂ ਜਾਂਦੇ ਆ, ਨੌਜਵਾਨ ਮਰੀ ਜਾਂਦੇ ਆ, ਟੀਕੇ ਲਾਈ ਜਾਂਦੇ ਆ, ਮਾਵਾਂ ਬਿਲਕੀ ਜਾਂਦੀਆਂ ਨੇ। ਪ੍ਰਵਾਸ ਹੈ ਜਿਹੜਾ, ਪ੍ਰਵਾਸ ਕਾਫੀ ਹੱਦ ਤੱਕ ਰੁਕਿਆ ਬਾਈ, ਕੀ ਲੱਗਦਾ ਅੱਗੇ ਨਾਲੋਂ ਘਟਿਆ ਤਾਂ ਹੈਗਾ ਕੰਮ?
ਘਟ ਗਿਆ ਕੈਨੇਡਾ ਵਿੱਚ ਲੋਕਾਂ
ਹੈਂ, ਰੁਝਾਨ ਜਿਹੜਾ ਬਾਹਰਲਾ ਅੱਗੇ ਨਾਲੋਂ ਘਟਿਆ ਤਾਂ ਹੈਗਾ?
ਪਹਿਲਾਂ ਪੈਲਸ ਪੂਰਾ ਹੁੰਦਾ ਸੀ ਪੇਪਰ,
ਹਾਂ,
ਹੁਣ ਘੱਟ ਹੈ।
ਥੋੜਾ ਪਹਿਲਾਂ ਨਾਲੋਂ।
ਅੱਛਾ
ਪ੍ਰਿੰਸ ਵਾਲਿਆਂ ਕੋਲੇ 1200 ਬੱਚਾ ਸੀ ਜੀ, 200।
ਅੱਛਾ, ਉਹ ਅੱਗੇ ਨਾਲੋਂ ਜਾਣੇ ਇੱਕ ਤਾਂ ਉਧਰ ਮੰਦਾ ਮੁੰਦਾ ਜ਼ਿਆਦੇ ਆ ਗਿਆ ਹਨਾ, ਇੱਕ ਲੋਕਾਂ ਨੂੰ ਸਮਝ ਆਉਣ ਲੱਗ ਗਈ।
ਕੈਨੇਡਾ ਤਾਂ ਲੋਕ ਜਾ ਰਹੇ ਨੇ ਬਸ ਬਾਈ, ਬਾਹਰ ਲੋਕ ਜਲੂਸ ਨਿਕਲ।
ਨਹੀਂ, ਕੈਨੇਡਾ ਦਾ ਜਲੂਸ ਨਿਕਲ ਗਿਆ ਬਾਈ ਨਾ। ਬਾਕੀ ਯਾਰ ਮੈਂ ਤਾਂ ਇਹੀ ਕਹਿਣਾ ਵੀ ਪ੍ਰਵਾਸ ਵਾਲਾ ਜੇ ਕੰਮ ਰੁਕੇ ਨਾ ਤਾਂ ਫੇਰ ਗੱਲ ਬਣਨੀ। ਜੇ ਆਪਾਂ ਰਹੇ ਨਾ ਇੱਥੇ, ਗਿਣਤੀ ਸਾਡੀ ਥੋੜੀ ਰਹਿ ਗਈ ਤਾਂ ਆਪਾਂ ਕਿੱਥੋਂ ਬਚਾ ਲਾਂਗੇ ਫਿਰ ਪੰਜਾਬ ਨੂੰ? ਭਈਏ ਜਿਵੇਂ ਕਬਜ਼ਾ ਕਰੀ ਜਾਂਦੇ ਨੇ ਯਾਰ। ਆ ਜਿੰਨੀਆਂ ਰੇਹੜੀਆਂ ਰੂੜੀਆਂ ਬਠਿੰਡੇ ਸਾਰਾ ਭਈਆ ਖਾਨਾ ਕਬਜ਼ ਹੋ ਗਿਆ। ਲੁਧਿਆਣੇ ਦਾ ਬਰਾਬਰ ਖੰਘਣ ਨਹੀਂ ਦਿੰਦੇ ਆਪਣੇ ਬੰਦੇ ਨੂੰ, ਇਹ ਪੰਜਾਬੀ ਨੂੰ। ਇਹਦਾ ਇੱਥੇ ਆਪਣੇ ਕਈ ਬਸਤੀਆਂ 'ਚ ਮਤਲਬ ਇੱਥੇ ਪੂਰਾ ਭਈਆਂ ਦਾ ਕਬਜ਼ਾ ਬਾਈ। ਇਹ ਵੀ ਕੋਸ਼ਿਸ਼ ਕਰਿਆ ਕਰੋ, ਜਿਵੇਂ ਆਪਾਂ ਕੋਈ ਆਪਣੇ ਬੰਦੇ ਤੇ ਕਦੇ ਵਿਪਤਾ ਪੈਂਦੀ ਹੈ ਪੰਜਾਬੀ ਤੇ, ਤਾਂ ਉੱਥੇ ਨਾਲ ਖੜਿਆ ਕਰੋ। ਸਾਡੀ ਆਦਤ ਇਹ ਹੋ ਗਈ ਵੀ ਆਪਾਂ ਆਪਣੇ ਬੰਦਿਆਂ ਦੀਆਂ ਲੱਤਾਂ ਖਿੱਚਣ ਲੱਗ ਗਏ ਹਨਾ, ਜਾਂ ਆਪਾਂ ਨਾਲ ਨਹੀਂ ਖੜਦੇ। ਤਾਂ ਭਈਏ ਸਾਲੇ ਤੁਸੀਂ ਦੇਖੋ ਵੀ ਇੱਕ ਭਈਆ ਛੇੜੋ, ਸਾਰੇ ਭਈਏ ਇਕੱਠੇ ਹੋ ਜਾਂਦੇ ਆ। ਕੋਸ਼ਿਸ਼ ਕਰਿਆ ਕਰੋ, ਅਸੀਂ ਸਮਾਨ ਲੈਂਦੇ ਹਾਂ ਹਨਾ ਆਪਾਂ, ਸਾਡੇ ਪੰਜਾਬੀ ਦੀ ਭਰਾ ਦੀ ਦੁਕਾਨ ਹੈ, ਕੋਈ ਰੇਹੜੀ ਹੈ, ਕੋਈ ਕਿਸੇ ਪ੍ਰਕਾਰ ਦਾ ਆਪਾਂ ਸਮਾਨ ਲੈਂਦੇ ਹਾਂ, ਕੋਸ਼ਿਸ਼ ਕਰੋ ਕਿ ਆਪਾਂ ਆਪਣੇ ਬੰਦਿਆਂ ਕੋਲੋਂ ਲਈਏ।
ਇੱਕ ਮੇਰਾ ਸੁਝਾਅ ਸੀ ਵੈਸੇ, ਇੱਕ ਨਾ ਆਪਾਂ ਮਤਲਬ ਲੋਗੋ ਜਾਰੀ ਕਰਦੇ ਵੀ ਪੰਜਾਬ ਪੰਜਾਬੀਆਂ ਦਾ, ਹਰੇਕ ਦੁਕਾਨ ਤੇ ਮਤਲਬ ਇਹ ਚੀਜ਼ ਹੋਵੇ ਤਾਂ ਮਤਲਬ ਇਹਦੇ ਨਾਲ ਥੋੜਾ ਜਿਹਾ ਜਿਹੜਾ ਬੰਦਾ ਲਊਗਾ ਉਹਦੇ ਮਨ 'ਚ ਪਹਿਲਾਂ ਹੀ ਆ ਜਾਇਆ ਵੀ ਹਰੇਕ ਦੁਕਾਨ ਤੇ ਲੋਗੋ ਜਾਂ ਇੱਕ ਬਣਦੇ ਪੰਜਾਬ ਪੰਜਾਬੀਆਂ ਦਾ।
ਹਾਂ ਬਾਈ, ਹਾਂ ਹਾਂ ਹਾਂ,
ਮਤਲਬ ਉਹ 'ਚ ਆਪਾਂ ਨੂੰ ਨਾ ਤਾਂ ਆਪਾਂ ਕਿਸੇ ਦੀ ਬੁਰਾਈ ਕਰ ਰਹੇ ਹਾਂ, ਨਾ ਆਪਾਂ ਕਿਸੇ ਦਾ ਉਹ ਕਰਦੇ। ਇਹ ਚੀਜ਼ ਜ਼ਰੂਰ ਹੋਣ ਲੱਗਣਾ, ਫਿਰ ਇਹਦੇ ਨਾਲ ਆਪਣਾ ਥੋੜਾ ਜਿਹਾ ਮਤਲਬ ਪੰਜਾਬੀ ਪ੍ਰਤੀ ਤੇ ਸਾਰੇ ਸਿਸਟਮ ਪ੍ਰਤੀ। ਮੈਂ ਕਾਫੀ ਸਮਾਂ ਕਈ ਬੰਦਿਆਂ ਨਾਲ ਵਿਚਾਰ ਕਰੀ, ਉਹ ਕਹਿੰਦੇ ਹਾਂ ਲੋਕਾਂ ਨੂੰ ਜ਼ਰੂਰ ਚਾਹੀਦਾ, ਇੱਕ ਲੋਗੋ ਹੀ ਦੇ ਦਈਏ ਆਪਾਂ ਇਹਨੂੰ ਵੀ ਪੰਜਾਬ ਪੰਜਾਬੀਆਂ, ਜਿਵੇਂ ਆਪਾਂ ਹੁਣ ਸਾਰੀਆਂ ਸਟੇਟਾਂ ਜਾ ਕੇ ਉਹ ਚੀਜ਼ ਤੇ ਸਾਰੀ ਕਵਰ ਹੋ ਜਾਂਦੀ ਹੈ।
ਬਿਲਕੁਲ ਬਾਈ, ਜਿਵੇਂ ਹਾਂ ਇਹ ਚੀਜ਼ ਨਾ ਮੈਂ ਕਈ ਵਾਰੀ ਇਹ ਗੱਲ ਸੁਣਾਈ ਆ, ਜ਼ਿਕਰ ਕੀਤਾ ਮੈਂ।